ਇੰਨਾ ਚਿੱਕੜ ਸੀ ਅਸੀਂ ਇੱਕ ਦਿਨ ਮਸਾਂ ਲੰਘੇ, ਉਹਦੇ ਸਾਡੇ ਕੋਲ ਕਣਕ ਨਾ।
ਵੀਰ, ਕੀ ਗੱਲ ਹੋਈ ਹੈ ਜਿਹੜੀ ਰਾਤ ਹਾਦਸਾ ਹੋਇਆ, ਦੋ ਬੱਚੇ ਜਿਹੜੇ ਨਹਿਰ ਚ ਜਿਹੜੇ ਰੁੜ ਗਏ?
ਇਹ ਬਈ ਜੀ ਮੈਂ ਆਉਂਦਾ ਪਿਆ ਸੀ ਮੱਲ ਵਾਲੀ ਸਾਈਡੋਂ ਅਤੇ ਇੱਥੇ ਬਹੁਤ ਚਿੱਕੜ ਜ਼ਿਆਦਾ ਸੀਗਾ ਜੀ ਅਤੇ ਮੈਨੂੰ ਇਹ ਗੱਲ ਦਾ ਨਹੀਂ ਸੀ ਪਤਾ। ਮੈਂ ਕਾਫੀ ਦਿਨਾਂ ਤੋਂ ਨਹੀਂ ਆਇਆ ਇੱਥੇ ਅਤੇ ਮੈਂ ਅੱਜ ਆਇਆ ਰਾਤ ਅਤੇ ਮੈਨੂੰ ਇਹ ਗੱਲ ਦਾ ਪਤਾ ਨਹੀਂ, ਚਿੱਕੜ ਦੇ ਵਿੱਚ ਮੋਟਰਸਾਈਕਲ ਜਦੋਂ ਵੜਿਆ ਤਾਂ ਮੋਟਰਸਾਈਕਲ ਤਿਲਕਣਾ ਸ਼ੁਰੂ ਹੋ ਗਿਆ। ਜਦੋਂ ਤਿਲਕਣਾ ਸ਼ੁਰੂ ਹੋ ਗਿਆ, ਦੋ ਕੁ ਮਿੰਟ ਮੈਂ ਪੈਰ ਪੂਰ ਲਾ ਕੇ ਰੋਕਿਆ, ਆਪਦੇ ਵੱਲੋਂ ਕੋਸ਼ਿਸ਼ ਕੀਤੀ, ਉਹ ਬੰਨੀ ਦੇ ਨਾਲ ਜਦੋਂ ਡਿੱਗ ਗਿਆ ਅਤੇ ਤਿੰਨੇ ਹੀ ਇਹ ਵਿੱਚ ਡਿੱਗ ਗਏ ਨਹਿਰ ਦੇ, ਮੈਂ ਤਾਂ ਰਹਿ ਗਿਆ ਜੀ। ਮੈਂ ਫਿਰ ਛਾਲ ਮਾਰੀ ਇਹਨਾਂ ਨੂੰ ਕੱਢਣ ਲਈ ਉਵੇਂ।
ਤੇ ਕਿੰਨੇ ਕਿੰਨੇ ਸਾਲ ਦਾ ਜਿਹੜੇ ਹੈਗੇ ਬੱਚੇ ਸੀ, ਕਿੰਨੇ ਕੁ ਸਾਲ ਦੇ ਸੀ?
ਬੱਚਾ ਇੱਕ ਪੰਜ ਸਾਲ ਦਾ ਸੀ ਇੱਕ ਅਤੇ ਇੱਕ ਦੋ ਸਾਲ ਦਾ ਸੀ।
ਕੀ ਨਾਂ ਸੀ ਉਹਨਾਂ ਦੋਵਾਂ ਦੇ?
ਇੱਕ ਦਾ ਨਾਂ ਗੁਰਭੇਜ ਸੀ, ਇੱਕ ਦਾ ਨਾਂ ਨਿਮਰਤ ਸੀ।
ਤੇ ਜਿਹੜੇ ਹੈਗੇ ਆ ਤੁਹਾਡੇ ਦੱਸਦੇ ਵਾਈਫ ਜਿਹੜੇ ਹੈਗੇ ਉਹ ਡਿੱਗ ਪਏ ਸੀਗੇ ਨਹਿਰ ਦੇ ਵਿੱਚ, ਉਹਨਾਂ ਨੂੰ ਫਿਰ ਕਿਵੇਂ ਕੱਢਿਆ ਗਿਆ?
ਹਾਂਜੀ ਹਾਂਜੀ, ਉਹ ਉਹ ਵੀ ਡਿੱਗ ਪਏ ਸੀਗੇ, ਉਹਨਾਂ ਨੂੰ ਵੀ ਮੈਂ ਧੱਕਾ ਧੁੱਕਾ ਲਾ ਕੇ ਉਹਨੂੰ ਸਾਈਡ ਨੂੰ ਲਿਜਾਂਦਾ ਸੀਗਾ। ਜਦੋਂ ਮੈਂ ਕੁੜੀ ਵੱਲ ਵੇਖਣ ਲੱਗ ਪਿਆ, ਉਹਨਾਂ ਚਿਰ ਨੂੰ ਉਹ ਡੁੱਬ ਗਏ ਅਤੇ ਇਹਨਾਂ ਵੱਲ ਵੇਖਿਆ ਅਤੇ ਕੁੜੀ ਡੁੱਬ ਗਈ। ਮੈਂ ਆਪ ਬਾਹਰ ਨਿਕਲਿਆ ਮਸਾਂ, ਮੈਂ ਭੱਜ ਕੇ ਪਿੰਡ ਗਿਆ, ਪਿੰਡ ਜਾ ਕੇ ਦੱਸਿਆ। ਉਹਨਾਂ ਚਿਰ ਨੂੰ ਕਿਸਮਤ ਚਲੋ ਕੰਮ ਕਰ ਗਈ, ਇਹ ਕਿਤੇ ਉੱਥੇ ਨਾ ਟਾਹਲੀ ਆ ਅਤੇ ਟਾਹਲੀ ਦੇ ਨਾਲ ਹੱਥ ਹੁੱਥ ਅੜ ਗਏ ਇਹਨਾਂ ਦੇ ਅਤੇ ਉੱਥੇ ਬੈਠੇ ਰਹੇ। ਬਾਅਦ 'ਚ ਉੱਧਰੋਂ ਇਹ ਆਵਾਜ਼ਾਂ ਦਿੰਦੇ ਆਉਂਦੇ ਸੀਗੇ ਅਤੇ ਇੱਧਰੋਂ ਪਿੰਡ ਵਾਲੇ ਚਲ ਗਏ ਆਪਣੇ ਅਤੇ ਪਿੰਡ ਵਾਲਿਆਂ ਨੇ ਇਹਨੂੰ ਜਾ ਕੇ ਫੜਿਆ ਅਤੇ ਪਰ ਬੱਚਿਆਂ ਦਾ ਕੋਈ ਪਤਾ ਨਹੀਂ ਭਾਜੀ।
ਇਹ ਕਿਹੜੇ ਪਿੰਡ ਦਾ ਜਿਹੜਾ ਹੈਗਾ ਅਹ, ਪੁਲ ਹੈਗਾ ਤੇ
ਇਹ ਇਹ ਪਿੰਡ ਵਰਪਾਲ ਆ ਜੀ, ਵਰਪਾਲ ਪਿੰਡ ਦਾ ਪੁਲ ਆ ਜੀ।
ਤੇ ਕੀ ਗੱਲ ਹੈ ਕਿ ਇਹ ਮਤਲਬ ਇਹ ਪੁਲ ਦੇ ਉੱਤੇ ਮਿੱਟੀ ਕਿਹੜੇ ਹਿਸਾਬ ਨਾਲ ਆ ਗਈ ਜਿਹੜੇ ਹਿਸਾਬ?
ਮਿੱਟੀ ਇਹ ਟਰੈਕਟਰਾਂ ਦੇ ਨਾਲ ਮਿੱਟੀ ਪਾਉਂਦੇ ਆ ਜਾਂ ਪਰੜੀ 'ਤੇ ਮਿੱਟੀ ਪਾਉਂਦੇ ਆ ਅਤੇ ਉਹ ਸਫਾਈ ਕਰਦੇ ਨਹੀਂ ਗੇ। ਉਹ ਉੱਤੇ ਕੱਲ੍ਹ ਮਸ਼ੀਨ ਲਾਈ ਇਹਨਾਂ ਨੇ, ਜਦੋਂ ਉੱਥੇ ਕੱਢੀ ਬੂਟੀ ਅਤੇ ਉਹ ਮਸ਼ੀਨ ਦੇ ਨਾਲ ਚਿੱਕੜ ਜ਼ਿਆਦਾ ਹੋ ਗਿਆ, ਕੁਛ ਮੀਂਹ ਪੈ ਗਿਆ ਅਤੇ ਇਹਦੇ ਨਾਲ ਚਿੱਕੜ ਜ਼ਿਆਦਾ ਹੋਣ ਕਾਰਨ ਅਤੇ ਮੋਟਰਸਾਈਕਲ ਉਹਨਾਂ ਨੂੰ ਚਾਹੀਦਾ ਸੀਗਾ ਜੀ ਉੱਤੇ ਜੇ ਚਿੱਕੜ ਹੋਇਆ ਵਾ ਤਾਂ ਕਿਰਾਇਆ ਕਰੂਇਆ ਮਾਰ ਦੇਣਾ ਚਾਹੀਦਾ ਸੀਗਾ ਅਤੇ ਜਦੋਂ ਗਾਰੇ ਦੇ ਵਿੱਚ ਮੋਟਰਸਾਈਕਲ ਵੜੂਗਾ ਜੀ, ਮੋਟਰਸਾਈਕਲ ਤਾਂ ਤਿਲਕੂਗਾ ਹੀ, ਭਲਾ ਜਿਵੇਂ ਮਰਜ਼ੀ ਆ।
ਹੂੰ। ਹੁਣ ਕੋਈ ਬੱਚੇ ਬਾਰੇ ਕੋਈ ਪਤਾ ਲੱਗਾ ਹਜੇ ਤੱਕ?
ਨਹੀਂ, ਬੱਚਿਆਂ ਬਾਰੇ ਕੁਛ ਪਤਾ ਨਹੀਂ ਹਾਲੇ ਜੀ।
ਤੇ ਕੀ ਕਹਿ ਰਿਹਾ ਕੋਈ ਵਿਭਾਗ ਵੱਲੋਂ ਪਿੱਛੋਂ ਲੈ ਲੈ ਜਿਹੜੀ ਹੈਗੀ ਹੈ ਪਾਣੀ ਬੰਦ ਕਰਨ ਦਾ ਕੋਈ ਦੱਸਿਆ ਉਹਨਾਂ ਕਿ ਪਾਣੀ ਬੰਦ ਕੀਤਾ ਜਾ ਸਕਦਾ ਹੈ?
ਅਤੇ ਭਾਈ ਟੀਮ ਮੰਗਾਈ ਆ, ਭਾਈ ਉਹਨਾਂ ਨਾਲ ਗੱਲ ਹੋਈ ਆ ਅਤੇ ਆਂਦੇ ਟੀਮ ਮੰਗਾਈ ਆ ਉੱਥੋਂ ਬਠਿੰਡੇ ਤੋਂ ਅਤੇ ਉਹ ਤੁਰੇ ਆਉਂਦੇ ਆ, ਘੰਟੇ ਕੁ ਤਾਈਂ ਇੱਥੇ ਪਹੁੰਚ ਰਹੇ ਆ ਅਤੇ ਫਿਰ ਵੇਖਣਗੇ ਉਹ ਥੱਲੇ।
ਤੇ ਕੀ ਕੀ ਮੰਗ ਕਰਦੇ ਸਰਕਾਰ ਤੋਂ?
ਹਾਂਜੀ, ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਅਤੇ ਆਹ ਪੁਲ ਬਣ ਜਾਣਾ ਚਾਹੀਦਾ ਜੀ। ਕੀ ਮੇਰਾ ਨਾਂ ਜਸਬੀਰ ਹੈ ਜੀ।
ਕੀ ਨਾਂ ਤੁਹਾਡਾ ਜੀ?
ਤੇ ਕੀ ਜਿਹੜਾ ਰਾਤ ਹਾਦਸਾ ਹੋਇਆ, ਉਹ ਕਾਰਨ ਕੀ ਹੋਇਆ ਜੀ?
ਉਹ ਸਰ ਅਮ, ਚਾਰ ਵੀ ਜਾਣੀ ਕਿ ਮੈਂਬਰ ਤੁਰੇ ਆਉਂਦੇ ਸੀ, ਦੋ ਬੱਚੇ ਤੇ ਦੋਵੇਂ ਮੀਆਂ ਬੀਬੀ ਆਪ ਸੀ। ਤੇ ਜਦੋਂ ਇੱਥੇ ਚਿੱਕੜ ਵੱਜਾ ਸੀਗਾ ਤੇ ਵੀ ਬਹੁਤ ਇਹਨਾਂ ਨੇ ਚਿੱਕੜ ਮ, ਬਹੁਤ ਮੀਂਹ ਦਾ ਨਾਲ ਮਿੱਟੀ ਪੈ ਗਈ, ਇਹਨਾਂ ਨੇ ਮਿੱਟੀ ਪਾਈ ਦੂਜੇ ਪਾਸੇ ਚੱਕ ਕੇ ਵਿਚਾਲਿਓ। ਤਾਂ ਇਹਨਾਂ ਨੇ ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਅਮ, ਉਹਨਾਂ ਦੀ ਮਾਤਾ ਵੀ ਡਿੱਗ ਪਈ। ਤਾਂ ਜਦੋਂ ਉਹਨਾਂ ਦੇ ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਤਾਂ ਇਹਦਾ ਬਹੁਤ ਮੰਦਾ ਹਾਲ ਸੀ। ਅਸੀਂ ਬਹੁਤ ਔਖੇ ਅੱਗੇ ਵੀ ਲੰਘਦੇ ਸੀ, ਬਹੁਤ ਦੋ, ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਪਰ ਇਹ ਠੇਕੇਦਾਰ ਵਾਸਤੇ ਕੰਮ ਗਲਤ ਆ, ਜਿਹੜਾ ਮਿੱਟੀ ਚੱਕ ਕੇ ਤੇ ਇਹਨੇ ਮੀਂਹ ਦੇ ਹੁਣ ਸਾਉਣ ਆਇਆ ਤੇ ਹੁਣ ਮੀਂਹ ਪੈਂਦਾ ਸੀ ਤਾਂ ਹੁਣ ਇਹ ਇਹਦਾ ਚਿੱਕੜ ਬਣਦਾ, ਤੇ ਜਦੋਂ ਸੁੱਕ ਇਨਸਾਨਾ ਸੀ ਉਦੋਂ ਕਿਉਂ ਨਹੀਂ ਇੱਥੇ ਮਿੱਟੀ ਪਾਈ?
ਤੇ ਜੇ ਜੇਕਰ
ਤੇ ਇਹ ਜੇ ਮਿੱਟੀ ਪਈ ਸੀ ਤਾਂ ਫਿਰ ਕਿਰਾਇਆ ਮਾਰ ਕੇ ਇਹਨੂੰ ਸਾਫ਼ ਕਰਦੇ ਤਾਂ ਇਹ ਜਿਹੜੀ ਆ ਜਿਹੜਾ ਘਟਨਾ ਨਾ ਵਾਪਰਦੀ।
ਤੇ ਕੀ ਮੰਗ ਕਰਦੇ ਸਰਕਾਰ ਕੋਲ?
ਤੇ ਅਸੀਂ ਇਹ ਮੰਗ ਕਰਦੇ ਵੀ ਉਹ ਗਰੀਬ ਪਰਿਵਾਰ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਏ ਤੇ ਉਹਦਾ ਇਨਸਾਫ ਸਾਨੂੰ ਮਿਲਣਾ ਚਾਹੀਦਾ।
ਦੱਸੋ ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਸਰਪੰਚ ਪਿੰਡ ਵਰਪਾਲ ਤੋਂ ਜੀ।
ਤੇ ਕੀ ਕੀ ਕਾਰਨ ਹੋਇਆ ਜਿਹੜਾ ਰਾਤ ਹਾਦਸਾ ਹੋ ਗਿਆ ਹੈਗਾ, ਨਹਿਰ ਦੇ ਵਿੱਚ ਬੱਚੇ ਰੁੜ ਗਏ ਨੇ?
ਸਭ ਤੋਂ ਪਹਿਲਾਂ ਤਾਂ ਜੀ ਬੜੀ ਦੁਖਦਾਈ ਦੀ ਗੱਲ ਇਹ ਲੈ ਵੀ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਇੱਕਦਮ ਨਹਿਰ 'ਚ ਡਿੱਗ ਪਏ, ਜਿਨ੍ਹਾਂ 'ਚ ਦੋ ਬੱਚੇ ਰੁੜ ਗਏ ਤੇ ਮਾਤਾ ਪਿਤਾ ਤਾਂ ਨਿਕਲ ਆਏ, ਬੜੀ ਤਸ਼ੱਦਦ ਦੇ ਨਾਲ ਉਹਨਾਂ ਨੂੰ ਵੀ ਕੱਢਿਆ ਗਿਆ। ਤੇ ਇਹ ਸਿਰਫ ਠੇਕੇਦਾਰ ਦੀ ਨਲਾਇਕੀ ਹੋਣ ਕਾਰਨ ਜਿਹੜਾ ਇਹ ਕੰਮ ਹੋਇਆ ਵਾ, ਜਿਹੜਾ ਇਹਦਾ ਰੇਲਿੰਗ ਵੀ ਨਹੀਂ ਉੱਤੇ ਲੱਗੀ ਹੋਏਗੀ। ਅੱਗੇ ਵੀ ਬਹੁਤ ਹਾਦਸੇ ਹੋਏ ਇੱਥੇ, ਪਰ ਕਿਸੇ ਨੇ ਕੋਈ ਖਬਰਸਾਰ ਨਹੀਂ ਲਈ ਗਈ। ਇਹ ਜਿਹੜਾ ਅੱਜ ਮੌਸਮ ਖਰਾਬ ਆ, ਮੀਂਹ ਪੈ ਰਿਹਾ, ਠੇਕੇਦਾਰ ਇੱਥੇ ਮਿੱਟੀ ਪਾ ਰਿਹਾ ਵਾ, ਉਹਦੇ ਕਾਰਨ ਚਿੱਕੜ ਬਣਿਆ ਹੋਇਆ, ਚਿੱਕੜ ਦੇ ਕਾਰਨ ਉਹ ਮੋਟਰਸਾਈਕਲ ਤਿਲਕਿਆ ਤੇ ਬੱਚੇ ਵਿੱਚ ਜਾ ਕੇ ਡਿੱਗ ਗਏ ਤੇ ਬੱਚੇ ਦੋ ਰੁੜ ਗਏ। ਇੱਕ ਚਾਰ ਸਾਲ ਦਾ ਬੱਚਾ ਵਾ, ਇੱਕ ਦੋ ਸਾਲ ਦਾ ਵਾ।
ਹਜੇ ਤੱਕ ਕੋਈ ਬੱਚੇ ਦਾ ਪਤਾ ਲੱਗਾ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਬੱਚੇ ਦਾ ਹਜੇ।
ਤੇ ਬੱਚੇ ਨੂੰ ਲੱਭਣ ਵਾਸਤੇ ਪ੍ਰਸ਼ਾਸਨ ਕੀ ਕਰ ਰਿਹਾ?
ਹਾਂਜੀ, ਐਨ ਟੀਮ ਆ ਰਹੀ ਉੱਥੋਂ ਐਨ ਡੀ ਆਰ ਐਫ ਦੀ, ਤੇ ਐਸ ਡੀ ਐਮ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਉਹ ਚੱਲ ਥੋੜੇ ਟਾਈਮ ਤੱਕ ਆ ਰਹੀ ਤੇ ਉਹ ਕਰਨਗੇ ਭਾਲ ਜੀ।
ਤੇ ਸਰਕਾਰ ਕੋ ਕੀ ਮੰਗ ਕਰਦੇ ਆ ਕਿ ਜਿਹੜਾ ਇਹ ਪੁਲ ਬਣਾਇਆ ਅ, ਜਿਹੜਾ ਹੈਗਾ ਪੁਲ ਤੇ ਰੇਲਿੰਗ ਨਹੀਂ ਹੈਗੀ, ਪੁਲ ਬਹੁਤ ਤੰਗ ਹੈਗਾ, ਇੱਥੇ ਹਾਦਸੇ ਹੁੰਦੇ ਹੈਗੇ।
ਸਭ ਤੋਂ ਪਹਿਲਾਂ ਤਾਂ ਮੰਗ ਆ ਜੀ ਸਾਡੀ, ਇੱਕ ਤਾਂ ਜਿਹੜੇ ਬੰਦੇ ਇੱਥੇ ਜ਼ਿੰਮੇਵਾਰ ਨੇ, ਕੰਮ ਕਰਾ ਰਹੇ ਨੇ, ਉਹਨਾਂ ਤੇ ਐਫ ਆਈ ਆਰ ਦਰਜ ਹੋਵੇ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਜੀ।
ਤੇ ਇਹ ਦੱਸ ਰਹੇ ਆ ਵੀ ਜਿਹੜੇ ਨਹਿਰ ਦੇ ਦੋਨੋਂ ਸੈ- ਸੈਂਟਰ ਦੇ ਵਿੱਚੋਂ ਜਿਹੜੀ ਹੈਗੀ ਹੈ ਬਿਜਲੀ ਮਿੱਟੀ ਪੱਟੀ ਗਈ।
ਹਾਂਜੀ, ਦੋਨਾਂ ਸਾਈਡਾਂ ਤੋਂ ਮਿੱਟੀ ਵਿਚਾਲੇ ਚੁੱਕੀ ਹੋਈ ਆ। ਜਿਹੜੇ ਕਿ ਰੁੱਖ ਉੱਥੇ ਲੱਗੇ ਸੀ ਉਹ ਵੀ ਪੱਟੇ ਹੋਏ ਆ ਠੇਕੇਦਾਰਾਂ ਨੇ, ਕੁਝ ਗਾਰਡ ਰਲ ਗਏ, ਮਹਿਕਮਾ ਰਲਿਆ ਆਪਸ ਵਿੱਚ ਹੀ। ਇਹਨਾਂ ਨੇ ਉੱਥੇ ਵੀ ਬਹੁਤ ਵੱਡਾ ਨੁਕਸਾਨ ਕੀਤਾ, ਜਿਹੜਾ ਕਿ ਦੋਨਾਂ ਨਹਿਰਾਂ ਦਾ ਪਾਣੀ ਹੋ ਸਕਦਾ ਪਾਣੀ ਦਾ ਥੋੜਾ ਜਿਹਾ ਵੀ ਚੜ੍ਹਾਅ ਹੋ ਜੇ ਤੇ ਦੋਨਾਂ ਨਹਿਰਾਂ ਦਾ ਪਾਣੀ ਆਪਸ 'ਚ ਮਿਲ ਜਾਵੇ, ਉੱਥੇ ਵੀ ਪਾੜ ਪੈਣ ਦਾ ਖਤਰਾ ਹੋ ਸਕਦਾ ਵਾ ਜੀ।
ਤੇ ਲੱਗਦਾ ਹੈ ਕਿ ਇਹ ਸਾਰਾ ਕੁਝ ਮਹਿਕਮੇ ਦੇ ਇਹ,
ਹਾਂਜੀ ਬਿਲਕੁਲ ਜੀ, ਇਹ ਮਹਿਕਮੇ ਦੀ ਅਣਗਹਿਲੀ ਕਰਕੇ ਹੋਇਆ ਜੀ।
ਤੇ ਇਹਦਾ ਮੱਕੀ ਅੱਗੋਂ ਵੀ ਆਪਾਂ ਨੂੰ ਮੱਕੀ ਪ੍ਰੋਬਲਮ ਆ ਸਕਦੀ ਹੈ। ਬੇਨਤੀ ਹੈਗੀ ਕਿ ਮੈਡਮ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂਜੀ ਹਾਂਜੀ, ਮੈਂ ਸਾਰੀ ਸੰਗਤ ਜਿਹੜੇ, ਚਲੋ ਠੀਕ ਹੈ ਜੀ, ਜਿਹੜਾ ਬੱਚੇ ਚਲੇ ਗਏ, ਜਿਹੜਾ ਹਾਦਸਾ ਹੋ ਗਿਆ, ਉਹ ਤਾਂ ਨਹੀਂ ਚਲੋ ਘਾਟਾ ਨਹੀਂ ਪੂਰਾ ਹੋਣਾ।
ਮੈਂ ਦੋਵੇਂ ਡਿਪਾਰਟਮੈਂਟਸ ਨੂੰ ਇੱਕ ਵਾਰ।
ਜਿਹੜਾ ਇਹਨਾਂ ਦੀ ਜਿੰਨੀ ਵੀ ਮਦਦ ਕਰ ਸਕਦੇ ਆ, ਆਪਾਂ ਇਹਨਾਂ ਦਾ ਸਹਿਯੋਗ ਦਈਏ ਤੇ ਉਹਨਾਂ ਤੇ ਕਾਰਵਾਈ ਕਰੀਏ ਜੀ।
ਅੱਗੋਂ ਅੱਗੋਂ ਤੋਂ ਲੋਕ ਬਚਾਈਏ, ਰੋਕਾਂ ਵੀ ਲਾਓ ਜੀ ਪੁਲ ਤੇ, ਰੋਕ ਵੀ ਲਾਓ ਜੀ।
ਅੱਗੇ ਹਾਂ, ਪੁਲ ਤੇ ਰੋਕ ਵੀ ਲਾਓ ਜੀ। ਜਿਹੜੇ ਆ ਕਿਹੜੇ ਆਪਾਂ ਵੀ ਅੱਗੇ ਵੀ ਕਿਹਾ ਵਾ ਕ- ਹਾਂਜੀ, ਗ੍ਰਿਲ ਨਹੀਂ ਲੱਗੀ, ਗ੍ਰਿਲ ਬਾਰੇ ਜ਼ਰੂਰ ਮੈਡਮ ਇਹਨਾਂ ਤੇ ਧਿਆਨ ਦਿੱਤਾ ਜਾਵੇ ਜੀ।
ਗ੍ਰਿਲ ਨਹੀਂ ਲੱਗੀ ਹੋਈ।
ਫੌਰੀ ਤੌਰ ਤੇ ਅੱਜ ਹੀ ਕੰਮ ਹੋਣਾ ਚਾਹੀਦਾ ਉਹਦਾ।
ਨਹੀਂ, ਇਹ ਪੁਲ ਦੀ ਪੁਲ ਦੀ
ਪੁਲ ਦੀ ਵੀਡੀਓ ਵਿਖਾ ਦਿਓ ਬੇਸ਼ੱਕ ਜੀ, ਵੀਡੀਓ ਕਾਲ ਕਰ ਲਓ।
ਹੈਲੋ ਹੈਲੋ।
ਉਹਨਾਂ ਦੇ ਵੱਲੋਂ ਇੱਕ ਚੈਕਿੰਗ ਕਰਾ ਕੇ ਪੂਰੇ ਪੁਲ ਦੀ ਇੱਕ ਵਾਰ ਲੈ ਲੈਂਦੇ ਹਾਂ, ਕਿਵੇਂ ਇਹਨਾਂ ਦੇ ਕੀ ਸਟਰਕਚਰਲ ਅਰੇਂਜਮੈਂਟਸ ਹੋ ਸਕਦੇ ਆ ਬੈਟਰ, ਉਹ ਸਾਰਾ ਕਰਾ ਲੈਂਦੇ ਆ ਜੀ।
ਹਾਂਜੀ ਮੈਡਮ, ਆਪਾਂ ਨਾ ਅੱਗੇ ਵੀ ਧਿਆਨ ਦਈਏ, ਕਿਉਂਕਿ ਅੱਜ ਤਾਂ ਚਲੋ ਦੋ ਬੱਚੇ ਆ ਤੇ ਅੱਗੇ ਜਾਨਾਂ ਨੂੰ ਬਚਾਇਆ ਜਾ ਸਕਦਾ ਵਾ।
ਹੈਲੋ, ਹਾਂਜੀ, ਮੈਂ ਇਹ ਕਹਿ ਰਹੀ ਸੀ ਇਹਨਾਂ ਦੇ ਪੁਲ ਦੀ ਨਾ ਪੂਰੀ ਸਟਰਕਚਰਲ ਜਾਂਚ ਹੀ ਕਰਾ ਲੈਂਦੇ ਆ ਜੀ ਇੱਕ ਵਾਰ, ਸਾਰਾ ਸੇਫਟੀ ਅਸੈਸਮੈਂਟ ਸਾਰਾ ਕੁਝ। ਹਾਂਜੀ।
ਤੇ ਮੈਡਮ, ਜਿਹੜਾ ਠੇਕੇਦਾਰ ਇਹਨੂੰ ਆਵਦੇ ਕੋਲ ਬੁਲਾਓ ਜੀ। ਇਹ ਮੈਂ ਕਿ ਇਹ ਸਿਰਫ ਤਾਂ ਹੋਇਆ ਵਾ ਕਿ ਉੱਥੋਂ ਮਿੱਟੀ ਚੱਕ ਚੱਕ ਕੇ ਮੈਂ ਕੀ ਲੈ ਕੇ ਜਾਂਦਾ ਵੀ ਚਿੱਕੜ ਦੇ ਕਰਕੇ ਸਲਿੱਪ ਹੋਇਆ ਮੋਟਰਸਾਈਕਲ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਬਿਲਕੁਲ ਬਿਲਕੁਲ, ਮੈਂ ਮੌਕੇ ਤੇ ਐਸਡੀਐਮ ਨੂੰ ਭੇਜਿਆ ਹੈ ਤੇ ਤਾਂ ਹੀ
ਠੇਕੇਦਾਰ ਤੇ ਗਾਰਡ ਤੇ।
ਹਾਂਜੀ, ਐਸਡੀਐਮ ਸਾਹਿਬ ਮੇਰੇ ਕੋਲ ਹੀ ਹੈ ਜੀ, ਇਹ ਗੱਲ ਕਰੋ ਜੀ ਐਸਡੀਐਮ ਸਾਹਿਬ ਨਾਲ, ਤੁਹਾਨੂੰ ਸਾਰੀ ਮੈਂ ਕੀ ਇੱਥੋਂ ਦੀ ਪੋਜੀਸ਼ਨ ਦੱਸਦੇ ਆ ਜੀ।
ਕਰਕੇ ਭੇਜਿਆ ਕਿ ਇੱਕ ਵਾਰ ਸਾਰਾ ਮੈਨੂੰ ਦੱਸ।
ਸਤਿ ਸ਼੍ਰੀ ਅਕਾਲ ਮੈਮ, ਮੈਂ ਪਹੁੰਚ ਗਿਆ, ਮੈਂ ਸਾਰੀ ਅਸੈਸ ਕਰਕੇ ਰਿਪੋਰਟ ਕਰ ਦਿੰਦਾ ਮੈਮ, ਕਰ ਦਿੰਦਾ ਜੀ।
ਗੁਰਮੀਤ, ਇੱਕ ਕੰਮ ਕਰੋ, ਆਪਣਾ ਇਹ ਸਾਰਾ ਮੈਨੂੰ ਰਿਪੋਰਟ ਕਰੋ ਕਿ ਕਿਹੜਾ ਪੁਲ ਕਿਹਦਾ ਹੈ, ਠੀਕ ਹੈ, ਨੰਬਰ ਵਨ।
ਜੀ ਜੀ
ਨੰਬਰ ਟੂ, ਕਿਹਦਾ ਜ਼ਿੰਮੇਵਾਰੀ ਬਣਦੀ ਸੀ ਆਪਣੇ ਪੁਲ ਦੀ ਅਰੇ ਸਾਰੀ ਸਟਰਕਚਰਲ ਸੇਫਟੀ, ਸਾਰਾ ਕੁਝ ਕਰਕੇ ਜਿਹੜੀ ਵੀ ਰਿਸਪੌਂਸਿਬਿਲਿਟੀ ਫਿਕਸ ਹੁੰਦੀ ਹੈ, ਮੈਨੂੰ ਸ਼ਾਮ ਤੱਕ ਕਰਕੇ ਭੇਜ ਦਿਓ।
ਜੀ ਮੈਮ। ਜੀ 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 ਮੈਮ, ਜੀ ਮੈਮ। ਮੈਮ ਮੈਂ ਵੈਸੇ ਦੇਖ ਲਿਆ ਦੂਸਰੇ ਦੂਸਰੀ ਸਾਈਡ ਤੇ ਵੀ ਦੋਨਾਂ ਤੇ ਰੇਲਿੰਗ ਨਹੀਂ ਹੈਗੀ, ਬਹੁਤ ਰਿਸਕੀ ਹੈਗਾ ਇੱਥੇ। ਇੱਥੇ ਕੋਈ ਠੇਕੇਦਾਰ ਮਿੱਟੀ ਪੱਟ ਰਿਹਾ ਸੀਗਾ ਸ਼ਾਇਦ, ਇਹ ਕਹਿ ਰਹੇ ਇਲੀਗਲ ਤਰੀਕੇ ਨਾਲ।
ਇਹ ਠੇਕੇਦਾਰ ਕੌਣ ਹੈ? ਨਹੀਂ ਨਹੀਂ, ਹੈ ਕੌਣ ਹੈ
ਪਤਾ ਨਹੀਂ ਮੈਮ, ਇਹੀ ਦੱਸ ਰਹੇ ਹੋ, ਪਤਾ ਕਰ
ਇਹ ਠੇਕੇ
ਠੇਕੇਦਾਰ ਇਹ?
ਲੈਣੇ ਮੈਮ।
ਠੇਕੇਦਾਰ ਪਤਾ ਕਰਦੇ ਪਏ।
ਇਹ ਇਹਨਾਂ ਦਾ ਹੈਗਾ ਮੈਮ।
ਹਾਂਜੀ ਵੀਰ ਜੀ, ਜੋ ਅੱਜ ਹਾਦਸਾ ਵਾਪਰਿਆ, ਕਾਫੀ ਸਮੇਂ ਤੋਂ ਜਿਹੜਾ ਇਹ ਪੁਲ ਹੈ, ਰੋਡਾ ਪੁਲ ਹੈ, ਕਈ ਹਾਦਸੇ ਵਾਪਰ ਚੁੱਕੇ ਨੇ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਰਾਤ ਦਾ ਹਾਦਸਾ?
ਪਹਿਲਾਂ ਤਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹਾਦਸਾ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ ਵਾ, ਇਹ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਇੱਕ ਪਰਿਵਾਰ ਕਿਹੜਾ ਬਿਲਕੁਲ ਹੀ ਉਜੜ ਗਿਆ ਵਾ, ਉਹਦੀਆਂ ਖੁਸ਼ੀਆਂ ਉਜੜ ਗਈਆਂ ਵਾ ਕਿ ਦੋ ਬੱਚੇ ਇਸ ਪੁੱਲ ਦੇ ਲਪੇਟ ਦੇ ਵਿੱਚ ਆਏ ਆ। ਬੜੇ ਚਿਰ ਤੋਂ ਅਸੀਂ ਵੀ ਮੰਗ ਕੀਤੀ ਸੀ, ਸਰਕਾਰ ਨੂੰ ਵੀ ਕੀਤੀ, ਸਿੰਚਾਈ ਵਿਭਾਗ ਨੂੰ ਵੀ ਚਿੱਠੀਆਂ ਪਾਈਆਂ। ਮੈਂ ਡੀਸੀ ਮੈਡਮ ਨਾਲ ਵੀ ਗੱਲ ਕੀਤੀ ਕਿ ਜਿਨ੍ਹਾਂ ਤੇ ਕਾਰਵਾਈ ਬਣਦੀ ਹੈ, ਜਿਨ੍ਹਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ, ਉਹਦੇ ਤੇ ਕਾਰਵਾਈ ਕੀਤੀ ਜਾਵੇ ਤੇ ਜੋ ਰਿਲੀਫ ਫੰਡ ਦੇ ਵਿੱਚ ਇਸ ਪਰਿਵਾਰ ਦੀ ਸਹਾਇਤਾ ਕੀਤੀ ਜਾਵੇ। ਤੇ ਮੈਂ ਆਪਣੀ ਟੀਮ ਵੱਲੋਂ ਇੱਥੇ ਇੱਕ ਛੋਟਾ ਜਿਹਾ ਐਲਾਨ ਕੀਤਾ ਕਿ ਇਹ ਕਿਹੜਾ ਗ੍ਰਿਲ ਦਾ ਕੰਮ ਹੈ, ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਅੱਜ ਹੀ ਗ੍ਰਿਲ ਬੰਨਣੀ ਸ਼ੁਰੂ ਹੋ ਜਾਊਗੀ ਜੀ, ਕਿ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਛੋਟੇ ਬੱਚਿਆਂ ਦੀਆਂ, ਇਨਸਾਨਾਂ ਦੀਆਂ ਕਿਹੜੀਆਂ ਜਾਨਾਂ ਬਚਾਈਆਂ ਜਾ ਸਕਣ।